ਮੰਮੀ, ਲਿਆਓ, ਤੁਹਾਡੇ ਪੈਰਾਂ ਤੇ ਮਾਰਾਂ ਪਾਣੀ।
ਹਾਂ, ਠੰਡ ਪੈ ਗਈ।
ਗਰਮੀ ਹੈ ਹੀ ਬੜੀ ਆ।
ਹੱਥ ਨਾਲ ਮਲ ਦੇ।
ਗਰਮੀ ਹੈ ਹੀ ਬੜੀ ਆ।
ਵੇਖਾਂ ਫੱਫੇ ਕੁੱਟਣੀ ਕਿੱਦਾਂ ਪੈਰ ਠੰਡੇ ਕਰਨ ਡਈ ਆ। ਕਰ ਲਾ, ਕਰ ਲਾ ਪੈਰ ਠੰਡੇ, ਮਗਰੋਂ ਤੇਰੀ ਸਿਰ ਤੇ ਸਵਾਹ ਹੀ ਪੈਣੀ ਆ, ਉਹ ਵੀ ਤੱਤੀ ਤੱਤੀ, ਜਿੱਦਾਂ ਦੇ ਮੇਰੇ ਪਈ ਆ। ਇੰਨੀ ਮੋਮੋ ਠਗਣੀ ਆ, ਪਤਾ ਨਹੀਂ ਕਿੱਦਾਂ ਇਹਨੇ ਗੱਲਾਂ 'ਚ ਲੈ ਕੇ ਤੇ ਬੁੜੀ ਆਪਣੇ ਵੱਲ ਕਰ ਲਈ ਆ। ਕੋਈ ਨਹੀਂ ਪੁੱਤ, ਕਰ ਲਾ ਸੇਵਾ, ਧੋ ਲਾ ਇਹਦੇ ਚਰਨ।
ਮੰਮਾ ਜੀ, 10-10 ਰੁਪਏ ਦੇ ਦਿਓ ਹਾਂ, ਕੁਲਫੀ ਵਾਲਾ ਭਾਈ ਆਇਆ, ਛੇਤੀ ਦੇ ਦਿਓ ਪਲੀਜ਼।
ਸਵੇਰੇ ਵੀ ਪੈਸੇ ਖਰਚੇ ਸੀ, ਵਾਰ-ਵਾਰ ਪੈਸੇ ਖਰਚੋਗੇ ਤੇ ਇੰਨੀ ਗਰਮੀ ਦੇ ਵਿੱਚ ਬਿਮਾਰ ਹੋਣਾ ਵਾ।
ਵੇਖ ਲਓ, ਛੇਤੀ ਦੇ ਦਿਓ ਹਾਂ।
ਨਹੀਂ, ਹੁਣ ਨਹੀਂ ਮਿਲਣੇ।
ਚੱਲ ਮੈਂ ਦੇ ਦਿੰਨੀ ਆ।
ਮੰਮੀ, ਏਦਾਂ ਤੇ ਇਹਨਾਂ ਨੇ ਬਿਮਾਰ ਹੋਏ ਨਾ ਗਰਮੀ 'ਚ ਖਾ ਖਾ ਕੇ ਬਿਮਾਰ, ਬਾਹਰ ਬਾਹਰ ਦੀਆਂ ਚੀਜ਼ਾਂ।
ਚੱਲ ਕੋਈ ਗੱਲ ਨਹੀਂ।
ਉਹ ਕੋਈ ਗੱਲ ਨਹੀਂ ਆ, ਰਹਿਣ
ਬੱਚੇ ਆ, ਕੋਈ ਨਹੀਂ, ਬੱਚੇ ਆ। ਸਭ ਤੇ ਲਓ, ਦੋਵੇਂ ਭੈਣ ਭਰਾ ਲੈ ਲਿਓ।
ਏਦਾਂ ਤੇ ਇਹਨਾਂ ਨੇ ਭੂਏ ਚੜ੍ਹ ਜਾਣਾ ਵਾ ਮੰਮੀ।
ਨਹੀਂ, ਕਿਤੇ ਨਹੀਂ ਭੂਏ ਚੜ੍ਹਦੇ। ਬੱਚਿਆਂ ਦੇ ਵਰਤਣ ਨੂੰ ਹੁੰਦੇ ਪਏ। ਇਹਨਾਂ ਬਦਲੇ ਕਮਾਈਆਂ ਕਰੀਦੀਆਂ ਵਾ।
ਉਰੇ ਆ, ਮੇਰੀ ਗੱਲ ਸੁਣ।
ਕਿਉਂ, ਹੁਣ ਕੀ ਹੋ ਗਿਆ?
ਇੱਧਰ ਤੂੰ ਵਿਹੜਾ ਧੋਈ ਜਾਨੀ ਆ, ਹੈਂ? ਸਾਰਾ ਦਿਨ ਤੇਰੇ ਨਿਆਣੇ ਦੁਗੜ ਦੋੜ ਕਰਦੇ ਰਹਿੰਦੇ ਆ। ਇਹ ਸਾਮਲਾਟ ਨਹੀਂ ਆ, ਠੀਕ ਆ? ਇਹਨਾਂ ਨੂੰ ਜਰੀ ਵਰਜ ਕੇ ਰੱਖਿਆ ਕਰ। ਮੈਂ ਵੀ ਪੋਚੇ ਲਾਏ ਆ, ਵੇਖ ਨਾ ਕੀ ਹਾਲ ਬਣਾਤਾ। ਆਪਣਾ ਤੂੰ ਵਿਹੜਾ ਰਗੜਾਈ ਜਾਨੀ ਆ, ਉਹਨਾਂ ਨੂੰ ਧੋ ਧੋ ਪੈਪ ਨਾਲ।
ਹੁਣ ਨਾ ਗੱਲ ਪਤਾ ਕੀ ਆ, ਵੀ ਗੱਲ ਕਰਨ ਨੂੰ ਕੋਈ ਹੈ ਨਹੀਂ ਆ, ਤੇ ਆਉਣੀ ਬਾਨੀ ਹੁਣ ਤੁਸੀਂ ਨਿਆਣੇ ਫੜ ਲਏ ਆ, ਵੀ ਮਾਤਾ ਦਾ ਤੇ ਖਲਾਰਾ ਹੁਣ ਕਹਿ ਨਹੀਂ ਸਕਦੀ, ਹੁਣ ਨਿਆਣਿਆਂ ਦੁਆਲੇ ਹੋ ਜਾਓ।
ਆਹੋ, ਨਿਆਣਿਆਂ ਦੀ ਤੇ ਹੁਣ ਲਾਟਰੀ ਲੱਗੀ ਆ, ਸਾਰਾ ਦਿਨ ਟਿਕਦੇ ਨਹੀਂ ਆ, ਹੈਂ? ਹੁਣ ਏਦਾਂ ਜੂ ਨਹੀਂ ਕਰਨਾ, ਬਾਰ-ਬਾਰ ਦੁਕਾਨ ਤੇ ਜਾਂਦੇ ਆ, ਇੱਕੇ ਵਾਰੀ ਕੈਸ਼ ਉਹਨਾਂ ਸੇ ਜਮਾ ਕਰਾਇਆ ਤੇ ਖਾਂਦੇ ਪੀਂਦੇ ਰਹਿਣਗੇ। ਇਹੋ ਕੰਮ ਤੇ
ਗੁੱਸਾ ਖੋਤੀ ਤੇ ਕੱਢਣ ਘੁਮਿਆਰ ਤੇ ਡਏ ਜੇ, ਉਹ ਹਾਲ ਆ ਤੁਹਾਡਾ। ਹੁਣ ਕੋਈ ਗੱਲ ਕਰਨ ਨੂੰ ਹੈ ਨਹੀਂ ਆ, ਹੁਣ ਆਨੀ ਬਾਨੀ ਤੁਸੀਂ ਇੱਧਰ ਨਿਆਣਿਆਂ ਦਾ ਕਰਕੇ ਨਾ ਲੜੋ।
ਨੀ ਬੱਲੇ ਬੱਲੇ, ਚੁੱਪ ਕਰ ਜਾ। ਹੁਣ ਤੇ ਤੈਨੂੰ ਗੱਲਾਂ ਆਉਣੀਆਂ ਹੀ ਆ ਕਿ ਹੁਣ ਤੂੰ ਬੁੱਢੀ ਜੀ ਸਾਂਭ ਲਈ ਆ। ਬੁੱਢੀ ਨਹੀਂ ਸਾਂਭੀ ਤੂੰ, ਪੈਨਸ਼ਨ ਸਾਂਭੀ ਉਹਦੀ, ਜਿਹੜੀ ਗੱਲ ਆ। ਹੁਣ ਆਵੇ ਹਾਂ ਕੁੜੀ ਤੇ ਉਹਨੂੰ ਮੈਂ ਦੱਸਾਂ ਵੀ ਆ ਜਵਾਕਾਂ ਦਾ ਹਾਲ ਵੇਖ ਲਾ, ਸਾਰਾ ਦਿਨ ਦੁਗੜ ਦੁਗੜ ਕਰਦੇ ਰਹਿੰਦੇ ਆ ਤੇ ਅੱਗ ਲਾਈ ਮੇਰੇ ਵਿਹੜੇ 'ਚ, ਵੇਖ ਕਿੱਦਾਂ ਗੰਦ ਪਿਆ। ਮੇਰੇ 'ਚ ਵੀ ਜਾਨ ਵਾ, ਠੀਕ ਆ? ਮੈਂ ਸਾਰਾ ਦਿਨ ਸਫਾਈਆਂ ਕਰਦੀ ਮਰ ਜਾਨੀ।
ਨਿਆਣਿਆਂ ਦਾ ਗੰਦ ਦੁਖਦਾ ਵਾ, ਤੇ ਜਦੋਂ ਵੰਡ ਵੰਡਾਈ ਹੋਈ ਸੀ, ਉਦੋਂ ਇੱਧਰ ਆ ਜਾਣਾ ਸੀ। ਉਦੋਂ ਤਾਂ ਕਹਿੰਦੀ ਹਾਂ, ਨਾ ਨਾ, ਮੈਂ ਇੱਧਰ ਹੀ ਰਹਿਣਾ। ਹੁਣ ਅਸੀਂ ਸਿਰ ਤੇ ਤੇ ਪੈਰ ਚੁੱਕ ਕੇ ਲੈ ਨਹੀਂ ਜਾਣੇ, ਲੰਘਣਾ ਤੇ ਅਸੀਂ ਇੱਥੋਂ ਦੀ ਆ। ਉਦੋਂ ਨਹੀਂ ਸੀ ਤੈਨੂੰ ਪਤਾ ਵੀ ਰਾਹ ਇੱਕ ਹੀ ਆ?
ਮੈਨੂੰ ਨਹੀਂ ਪਤਾ, ਨਿਆਣੇ ਏਦਾਂ ਲਿਬੜੇ ਪੈਰ ਨਹੀਂ ਲੈ ਕੇ ਆਉਣੇ ਚਾਹੀਦੇ। ਇੱਥੇ ਕੁਛ ਵਿਛਾ ਦੇ, ਵਿਛਦਾ ਨਹੀਂ ਆ? ਅੱਜ ਕੱਲ ਤੇ ਹੱਥ ਦੀਆਂ ਚੀਜ਼ਾਂ ਲੈ ਲਈਆਂ ਵਾ। ਆਪਣੇ ਵਿਹੜੇ 'ਚ ਤੂੰ ਪੈਪ ਮਾਰ ਮਾਰ ਧੋਣ ਡਈ ਆ ਤੇ ਵੇਖ ਨਿਆਣਿਆਂ ਨੇ ਕਿੱਦਾਂ ਪੈੜਾਂ ਲਾਈਆਂ ਵਾ। ਮੈਂ ਵਿਹਲੀ ਨਹੀਂ ਆ।
ਮੈਂ ਤੇ ਕਹਿੰਨੀ ਆ ਵੀ ਅਸੀਂ ਨਾ ਹੁਣ ਵੀ ਵਟਾਂਦਰਾ ਕਰ ਲਈਏ, ਤੂੰ ਇੱਧਰ ਆ ਜਾ ਤੇ ਮੈਂ ਇੱਧਰ ਆ ਜਾਨੀ ਆ, ਤੇ ਸਫਾਈ ਰਿਹਾ ਕਰੂਗੀ ਨਾਲ
ਬੱਲੇ ਨੀ ਤੇਰੇ, ਤੈਨੂੰ ਤੇ ਗੱਲਾਂ ਹੀ ਬੜੀਆਂ ਆਉਣ ਲੱਗ ਗਈਆਂ। ਤੂੰ ਬੁੱਢੀ ਕੀ ਸਾਂਭ ਲਈ ਆ?
ਬੁੱਢੀਆਂ ਹੀ ਕਿ ਸਾਂਭੀ ਆ ਤੇਰੇ ਵਾਲੀ ਹੀ ਇੰਨੇ ਚਿਰ ਦੀ, ਸਾਰਾ ਘਰ ਬਾਰ ਤੇਰਾ ਸੋਹਣਾ ਬਣਾਤਾ।
ਨਾ ਤੂੰ ਮੈਨੂੰ ਘਰੋਂ ਕੱਢਿਆ, ਹੁਣ ਬੈਠੀ ਨਹੀਂ ਜਰੀ ਜਾਂਦੀ ਬਣੀ ਤਾਂ ਨਹੀਂ।
ਤੂੰ ਤੇ ਚੁੱਪ ਹੀ ਕਰ ਜਾ, ਤੂੰ ਤੇ ਸਾਰੀ ਪਵਾੜੇ ਦੀ ਜੜ ਵਾਂ ਜਿੰਨੇ ਮੂਲੀਆਂ ਅੱਧ ਤੇ ਪੱਟ ਅੱਧ ਕਰਕੇ ਰੱਖਤੇ ਆ। ਹੈਂ, ਤੂੰ ਹੁਣ ਲੱਗੀ ਬੋਲਣ, ਬੋਲੀ ਨਾ, ਚੁੱਪ ਕਰ ਜਾ।
ਨਹੀਂ, ਜਦੋਂ ਮੈਂ ਤੈਨੂੰ ਖਾਣ ਨੂੰ ਦਿੰਦੀ ਉਦੋਂ ਮੈਂ ਚੰਗੀ ਆ, ਹੁਣ ਤੇਰਾ ਢਿੱਡ ਪੀੜ ਕੀ ਹੁੰਦੀ ਆ?
ਤੂੰ ਆਪਣਾ ਮੂੰਹ ਬੰਦ ਹੀ ਰੱਖ।
ਤੇ ਦੇਣਾ ਨਹੀਂ ਖਾਣ ਨੂੰ, ਕਿੰਨੇ ਦੇਣਾ ਸੀ?
ਹੁਣ ਕੀ ਹੁੰਦਾ?
ਨਿਆਣੇ ਕਿਹਦੇ ਆ?
ਹੁਣ ਤਾਂ ਹੁਣ ਜਰਿਆ ਨਹੀਂ ਜਾਂਦਾ ਤੇਥੋਂ, ਹੁਣ ਨਹੀਂ ਜਰਿਆ ਜਾਂਦਾ ਤੇਥੋਂ।
ਉਦੋਂ ਕਹਿ ਦਿੰਦੀ ਵੀ ਮੇਰੇ ਨਹੀਂ ਆ। ਹੈਂ, ਆਹੋ, ਨਹੀਂ ਮੇਰੇ ਕੋਲ ਜਰੀ ਨਹੀਂ ਜਾਂਦੀ, ਸਹੀ ਗੱਲ ਵਾ।
ਉਹ ਮੇਰੀ ਗੱਲ ਸੁਣ, ਹੁਣ ਤੂੰ ਆਪ ਚੁੱਪ ਹੀ ਰਹੇ ਤੇ ਚੰਗੀ ਗੱਲ ਆ, ਠੀਕ ਆ?
ਹਾਂ
ਹੁਣ ਕਿਉਂ ਇੱਧਰ ਬੈਠੀ ਤੈਨੂੰ ਦੁਖਦੀ ਆ? ਅੱਗੇ ਤੇ ਤੇਰੇ ਵੱਲ ਗੰਦ ਪਾਉਂਦੀ ਸੀ, ਹੁਣ ਤੇ ਨਹੀਂ ਨਾ ਪਾਉਂਦੀ।
ਹੁਣ ਤੇ ਇਹਦੀਆਂ ਨੱਕਾਂ 'ਚ ਗਲਣੀਆਂ, ਤੇਰੀਆਂ ਨੱਕਾਂ 'ਚ ਵੇਖ ਲੈਣੀ ਤੈਨੂੰ ਕਿੰਨੀਆਂ ਕੁ
ਹਾਂ, ਏਦਾਂ
ਉਹ ਜਾ ਜਾ ਕੰਮ ਕਰ ਜਾ ਕੇ, ਸੋਨੇ ਦੀਆਂ ਹੀ ਪਾਵਾਂਗੇ।
ਸੋਨੇ ਦੀਆਂ ਰੋਟੀਆਂ ਦਿੰਦੀ ਆ।
ਮੈਂ ਤਾਂ ਫੁੱਲਾਂ ਵਾਂਗੂ ਰੱਖਿਆ ਉਹਨੇ।
ਵੇਖੀ ਕਿਤੇ ਇਹ ਫੁੱਲ ਛੇਤੀ ਝੜਨੇ ਆ, ਵੇਖੀ ਲਾ ਜਾਣਾ ਤੇਰਾ ਚਾਅ।
ਜਾ ਜਾ ਕੰਮ ਕਰ ਜਾ ਕੇ, ਸੜੀ ਨਾ ਜਾ ਹੁਣ।
ਸੜੀ ਨਾ ਜਾ ਇੱਥੇ,
ਜਾ ਬੋਰ ਮਾਰਨਾ ਜਾ ਕੇ, ਜਾ ਬਹਿ
ਉਹ ਮੰਮੀ ਰਹਿਣ ਦੋ, ਇਹਨਾਂ ਤੇ ਮੱਥਾ ਲਾਉਣ ਦਾ ਫਾਇਦਾ ਹੀ ਕੋਈ ਨਹੀਂ ਆ।
ਰਹਿਣ ਦੇ।
ਇੱਧਰ ਆਉਣੇ ਨਹੀਂ ਚਾਹੀਦੇ ਨਿਆਣੇ, ਮੈਂ ਦੱਸਤਾ ਹੀ ਉਹ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਟਿਕਣ ਨਹੀਂ ਦਿੰਦੀ ਤੁਹਾਨੂੰ।
ਸਾਨੂੰ ਤਾਂ ਹੁਣ ਇੱਥੇ ਬੈਠੇ ਸਾਨੂੰ ਤਾਂ ਟਿਕਣ ਨਹੀਂ ਦਿੰਦੀ, ਨਿਆਣੇ ਇੱਥੇ ਰਹਿਣਾ।
ਬਾਨੀ ਹੁਣ ਨਿਆਣਿਆਂ ਦੇ ਗੱਲ ਕਿਉਂ ਪੈਣ ਡਈ ਆ? ਜਿਹੜੀ ਸਿੱਧੀ ਗੱਲ ਆ ਉਹ ਦੱਸ। ਹਾਂ, ਅਖਿਆਈ ਤੇ ਤੈਨੂੰ ਹੁਣ ਇਹ ਆ ਵੀ ਪਹਿਲੀ ਤਰੀਕ ਆਉਣ ਵਾਲੀ ਆ ਤੇ ਗੁੱਸਾ ਨਿਆਣਿਆਂ ਤੇ ਕੱਢੀ ਜਾਣ ਡਈ ਆ।
ਇੱਥੇ ਬੰਦ ਕਰ ਲਾ, ਨਹੀਂ ਤੇ ਮੈਂ ਖਿੱਚ ਦੂੰਗੀ ਜੇ ਬਹੁਤਾ ਬੋਲੀ ਤੇ। ਕਿੱਦਾਂ ਤੇਰੇ ਪਰ ਨਿਕਲ ਆਏ ਤੇਰੇ, ਹੈਂ? ਪੈਨਸ਼ਨ ਆਉਣ ਵਾਲੀ ਆ, ਨਹੀਂ ਅੱਗ ਲੱਗੇ ਇਹਦੀ ਪੈਨਸ਼ਨ ਨੂੰ, ਤੇ ਵਿੱਚੇ ਪਵੇ ਚੁੱਲ੍ਹੇ 'ਚ ਤੇ ਵਿੱਚੇ ਪਵੇ ਤੂੰ। ਮੈਂ ਮਹਾਰਾਜ ਨੇ ਬਥੇਰਾ ਕੁਛ ਦਿੱਤਾ ਵਾ, ਰੰਗ ਭਾਗ ਲਾਏ ਆ, ਪੁੱਤ ਮੈਨੂੰ ਦਿੱਤਾ, ਦੁੱਧ ਮੈਨੂੰ ਦਿੱਤਾ, ਕੀ ਨੀ ਮੇਰੇ ਘਰ, ਮੈਂ ਲੁੱਟੀ ਨਹੀਂ ਆ। ਤੇ ਜੇ ਹਾਂ ਮੁੜ ਕੇ ਲਫ਼ਜ਼ ਬੋਲਿਆ ਨਾ ਵੀ ਇੱਕ ਤਰੀਕ ਆਉਣ ਵਾਲੀ ਆ, ਨਹੀਂ ਮੈਂ ਤੇ ਥੁੱਕਦੀ ਵੀ ਨਹੀਂ ਆ ਤੁਹਾਡੇ ਵੱਲ। ਹਾਂ, ਕਿੱਦਾਂ ਨਾ ਗੰਦ ਪਾਇਆ ਇਹਨਾਂ ਨੇ ਦੋਵਾਂ ਨੇ, ਮੇਰੀ ਜਾਨ ਹੀ ਖਾ ਲਈ ਆ। ਹੈਂ, ਕਿੱਦਾਂ ਵੇਖ ਉਦਾਂ ਭਾਵੇਂ ਬਾਹਰ ਬਹਿਣ ਨਾ ਬਹਿਣ, ਕਿੱਦਾਂ ਮੇਰੀ ਹਿੱਕ ਤੇ ਦੀਵਾ ਬਾਲਣ ਡੀਆਂ ਵਾ। ਤੇ ਆ ਬੁੜੀ ਕਿੱਦਾਂ ਬੋਲਦੀ ਆ। ਹੈਂ, ਇਹਦੀ ਤੇ ਇੱਕ ਵਾਰੀ ਮੈਂ ਸੇਵਾ ਚੰਗੀ ਕਰਨੀ ਆ। ਹੁਣ ਕਰਦੀ ਕੁੜੀ ਨੂੰ ਫੋਨ ਵੀ ਇਹਨੂੰ ਸਮਝਾ ਲਾ ਜਰੀ।
ਕੀ ਹੋ ਗਿਆ? ਬੜੀ ਖੱਪੀ ਤਪੀ ਆ, ਕੀ ਗੱਲ?
ਹੋਣਾ ਕੀ ਆ, ਪੋਚੇ ਲਾਏ ਹੁੰਦੇ ਆ ਸਾਰਾ ਦਿਨ ਜੋਬਨ ਨਿਆਣੇ ਲਿਤੜ ਲਿਤੜਿਆਂ ਨੂੰ ਮਾਰ ਕੱਢ ਕੱਢ ਪੈਸੇ ਦੇਣ ਡਈ। ਦਾਦੀ ਕੁਲਫੀ ਵਾਲਾ ਭਾਈ ਆਇਆ, ਮਾਂ ਕੋ ਪੈਸੇ ਮੰਗੇ ਤੇ ਦਾਦੀ ਮੈਂ ਦਿੰਨੀ ਆ, ਆਓ ਮੇਰੇ ਇੱਧਰ। ਤੇ ਆ ਵੇਖ ਕਿੱਦਾਂ ਪੈੜਾਂ ਪਾਈਆਂ ਇਹਨਾਂ ਨਿਆਣਿਆਂ ਨੇ, ਹੈਂ, ਲਿਬੜੇ ਪੈਰ ਲੈ ਲੈ ਤੇ ਆਪਣਾ ਵਿਹੜਾ ਧੋਣ ਡਈ ਆ। ਤੇ ਆ ਬੁੜੀ ਇੰਨਾ ਬੋਲੀ ਕੋਈ ਕਹਿਣ ਦੀ ਗੱਲ ਨਹੀਂ ਆ। ਉਹ ਨਾਲ ਸੁੱਖ ਵੀ ਤੈਨੂੰ ਮੈਂ ਦੱਸਤਾ ਹੀ, ਸਮਝਾ ਲਾ, ਨਹੀਂ ਤੇ ਇਹਦੀ ਮੈਂ ਜ਼ਬਾਨ ਜੀ ਕੱਟ ਦੇਣੀ ਆ।
ਕਹਿਣਾ ਸੀ ਕਿ ਤੂੰ ਕੌਣ ਕਹਿਣਾ ਨਹੀਂ ਇੱਕ ਤਰੀਕ ਹੋਣੀ ਵਾਲੀ ਆ, ਤੇਰਾ ਕੀ ਫਰਜ਼ ਬਣਦਾ? ਜਦੋਂ ਬਿਮਾਰ ਹੁੰਦੀ ਆ ਪੈਸੇ ਅਸੀਂ ਲਾਉਂਦੇ, ਸਾਂਭਦੇ ਅਸੀਂ, ਇੱਕ ਤਰੀਕ ਦਾ ਕੀ ਮਤਲਬ ਹੋਇਆ? ਅਸੀਂ ਇਹਦੀ ਪੈਨਸ਼ਨ ਤੇ ਬੈਠੇ ਆ।
ਨਹੀਂ ਉਦੋਂ ਤੇ ਜੋਬਨ ਕਿਤੇ ਆਣ ਕੇ ਇਹਨੇ ਵਾਟ ਨਹੀਂ ਵਾਈ, ਹਸਪਤਾਲ ਇੰਨਾ ਚਿਰ ਰਹੀ ਆ, ਮੈਂ ਉੱਥੇ ਮਰ ਗਈ, ਇੱਥੋਂ ਰੋਟੀ ਖਾਣੀ ਜਾ ਜਾ ਰਾਤਾਂ ਰਹਿਣੀਆਂ, ਉਦੋਂ ਤੈਨੂੰ ਬਿਮਾਰੀ ਪਈ ਸੀ, ਹੁਣ ਮੈਨੂੰ ਇੱਕ ਤਰੀਕ ਦੱਸਦੀ ਆ। ਆਪਣੀ ਮਾਂ ਨਾਲ ਗੱਲ ਕਰ ਲੈ।
ਨਹੀਂ ਜੇ ਇਦਾਂ ਕਹਿੰਦੀ ਨਾ ਤੇ ਫਿਰ ਉਹਦੀ ਜ਼ਬਾਨ ਭੰਨ, ਉਹਨੂੰ ਕਹਿ ਵੀ ਜਿੰਨਾ ਹੱਕ ਤੇਰਾ ਤੇ ਓਨਾ ਸਾਡਾ, ਸ਼ੁਰੂ ਤੋਂ ਸਾਡੇ ਕੋਲ ਰਹੀ ਆ, ਹੈਂ, ਹੁਣ ਇਹ ਪੈਨਸ਼ਨ ਲਾਉਂਦੀ ਸਾਨੂੰ, ਇਹਦਾ ਕੀ ਫਰਜ਼ ਬਣਦਾ?
ਮੈਂ ਬਥੇਰਾ ਕੋ ਆਖਿਆ ਵਾ, ਤਾਂ ਤੁਸੀਂ ਆ ਮਾਂ ਨੂੰ ਆਪਣੀ ਨੂੰ ਕਹੋ, ਉਹਨੂੰ ਕਹੋ ਵੀ ਇਹ ਕੌਣ ਹੁੰਦੀ ਇੰਨੀ ਗੱਲ ਕਹਿਣ ਵਾਲੀ।
ਇਹ ਥੋੜੀ ਕੋਈ ਉੱਧਰ ਚੱਲ ਗਈ ਤੇ ਪੈਨਸ਼ਨ ਨਹੀਂ ਲੈਣੀ, ਸਾਡਾ ਹੱਕ ਬਣਦਾ ਵਾ।
ਹੈਂ,
ਜਦੋਂ ਸਾਂਭਦੇ ਅਸੀਂ, ਰੋਟੀ ਪਾਣੀ ਅਸੀਂ ਖਵਾਲਦੇ, ਹੁਣ 4 ਦਿਨ ਉੱਥੇ ਚੱਲ ਗਈ ਤੇ ਹੋ ਗਿਆ ਪੈਨਸ਼ਨ ਉਹਦੀ ਹੋ ਗਈ।
ਆਹੋ, ਏਦਾਂ ਦੀਆਂ ਗੱਲਾਂ ਕਰਦੀ ਓ। ਤੇ ਨਿਆਣਿਆਂ ਨੇ ਤੇ ਇੱਥੇ ਆਉਣਾ ਵਾ, ਅਜੇ ਵੀ ਇੱਧਰ ਆ ਜਾ ਤੇ ਮੈਂ ਇੱਧਰ ਆ ਜਾਨੀ ਆ। ਬੱਲੇ ਨੀ ਤੇਰੇ, ਤੈਨੂੰ ਮੈਂ ਟੈਲਾਂ ਲੱਗਾ ਘਰ ਦੇ ਦਾਂ ਹੈ।
ਅੱਛਾ ਹਾਂ ਹਾਂ, ਤੇ ਮੈਂ ਇੱਧਰ ਆ ਗਈ।
ਸਾਰੀ ਉਮਰ ਤੇਰਾ ਬੰਦਾ ਬਾਹਰ ਕਮਾਈ ਕਰਦਾ ਰਿਹਾ, ਅਜੇ ਤੱਕ ਤੇ ਤੇਰੇ ਕੋਲ ਕੁੱਲੇ ਨਾ ਪਲਸਤਰ ਹੋਏ, ਹੁਣ ਕਰਾਊਗੀ ਨਾ ਪੈਨਸ਼ਨ ਸਿਰੋਂ।
ਉਹ ਦਵਿੰਦਰ ਨੂੰ ਟੈਨਸ਼ਨ ਨਾ ਲੈ, ਐਵੇਂ ਖੱਪੀ ਕਿਉਂ ਜਾਨੀ ਆ, ਕਿਉਂ ਆਪਣਾ ਦਿਮਾਗ ਖਰਾਬ ਕਰੀ ਜਾਨੀ? ਮੈਂ ਕਰਦਾ, ਮੈਂ ਬਹੁਤੀ ਗੱਲ ਭੈਣ ਕੋਲ ਚੱਲ ਜਾਣਾ ਜਿਹੜੀ ਅੱਡ ਕਰਾ ਕੇ ਗਈ ਆ ਵੀ ਆਹ ਕੀ ਕੀਤਾ। ਭਾਵੇਂ ਮਾਤਾ ਰਵੇ ਉੱਧਰ ਤੇ ਭਾਵੇਂ ਰਵੇ ਇੱਧਰ, ਜਿਹੜੀ ਪੈਨਸ਼ਨ ਆ ਦੋਵਾਂ ਪੁੱਤਾਂ ਦੀ ਸਾਂਝੀ ਆ, ਇਹ ਅੱਧੀ ਅੱਧੀ ਤੇ ਲਵਾਂਗੇ, ਏਦਾਂ ਨਹੀਂ ਛੱਡਦਾ ਮੈਂ।
ਵਾਹ ਵੇ ਬੰਦਿਆ, ਅੱਜ ਕੀਤੀ ਓ ਜ਼ਿੰਦਗੀ 'ਚ ਤੂੰ ਮੇਰੇ ਵੱਲ ਦੀ ਪਹਿਲੀ ਵਾਰੀ ਗੱਲ, ਠੀਕ ਆ? ਆ ਵਧੀਆ ਨਜ਼ਾਰਾ ਆ ਗਿਆ ਈ।
ਨਹੀਂ, ਮੈਂ ਪ੍ਰੀਤ ਨੂੰ ਪੁੱਛ ਕੇ ਆਉਣਾ ਵੀ ਤੂੰ ਸਾਡੇ ਘਰ ਕਿੱਕ ਪੱਤ ਪਾਉਣੇ ਮਰਾਉਣੇ ਸਾਨੂੰ ਇੱਕ ਦੂਜੇ ਨੂੰ ਲੜ ਲੜ ਮਰ ਜਾਣਾ ਤੁਸੀਂ ਦੋਵਾਂ ਜਾਣੀਆਂ ਨੇ।
ਆਹੋ, ਵੀ ਅੱਡ ਕਰਾ ਕੇ ਭਾਲ ਗਈ ਤੇ ਇਹ ਲੁਤਰ ਲੁਤਰ ਕਿਉਂ ਜ਼ੁਬਾਨ ਚਲਾਉਂਦੀ ਆ? ਹੈਂ, ਪਹਿਲਾਂ ਤਾਂ ਉਹਨੂੰ ਸਮਝਾਓ, ਮੈਨੂੰ ਨੀ ਪਤਾ।
ਤੂੰ ਵੀ ਘਟ ਜਾ ਕਰ ਥੋੜਾ ਜਿਹਾ। ਪੈਨਸ਼ਨ ਸਾਡੀ ਅੱਧੀ ਆਉਣੀ ਮਿਲਣੀ, ਟੈਨਸ਼ਨ ਨਾ ਲੈ, ਮੈਂ ਹਿਸਾਬ ਕਰੂੰ ਆਪੇ, ਇਹ ਮੇਰੀ ਜ਼ਿੰਮੇਵਾਰੀ ਆ।
ਉਹ ਬੀਜੀ ਬਾਹਰ ਹੀ ਬੈਠੀ ਆ, ਗੱਲ ਕਰੋ ਉਹਦੇ ਨਾਲ ਵੀ ਤੂੰ ਸਾਨੂੰ 7 ਵਾਰੀ ਜਿਹੜੀ ਗੱਲ ਕਹਿਣੀ ਸਿਰ ਮੱਥੇ ਕਬੂਲ ਆ, ਪਰ ਇਹ ਜੇ ਗੱਲਾਂ ਕਰਦੀ ਨਾ ਜਿਹੜੀ ਲੁਤਰ ਲੁਤਰ ਲੁਤਰੀਆਂ ਚਲਾਉਂਦੀ ਆ, ਮੈਨੂੰ ਇਹ ਨੀ ਚੰਗੀ ਲੱਗਦੀ। ਮੈਂ ਲੂੰਡਿਆਂ ਜਦੋਂ ਫੜ ਲੈਣੀ ਜੇ। ਆਹੋ
ਉਹ ਕਿਉਂ ਲੜਾਈ ਕਰਦੀ ਆ? ਜਦੋਂ ਤੈਨੂੰ ਮੈਂ ਕਹਿ ਤਾ ਮੈਂ ਬੈਠਾ ਨਾ, ਪੈਨਸ਼ਨ ਅੱਧੋ ਅੱਧੀ ਹੋਊਗੀ, ਟੈਨਸ਼ਨ ਨਾ ਲੈ, ਵੇਖੂ ਭਲਾ ਕਿੰਨਾ ਸਾਂਭਦੀ ਫਿਰ।
ਉਹ ਜੋਬਨ, ਤੁਸੀਂ ਆਂਦੇ ਟੈਨਸ਼ਨ ਨਾ ਲੈ, ਜਦੋਂ ਨਿਆਣਿਆਂ ਨੇ ਪੈਸੇ ਦਿੱਤੇ ਨਾ, ਏਦਾਂ ਰੁੱਗ ਭਰ ਕੇ ਜਦੋਂ ਕੱਢਿਆ ਤੇ ਮੇਰੇ ਦਿਲ ਨੂੰ ਨਾਲ ਹੀ ਹੌਲ ਪੈ ਗਿਆ ਵੀ ਸਾਡੇ ਪੈਸੇ ਤੇ ਅੱਜ ਉਧਰ ਚੱਲਣ ਡਏ ਆ। ਹੈਂ, ਇੱਥੇ ਵਰਤਣੇ ਹੀ ਕਰਨੇ ਹੀ, ਕਈ ਕੋ ਮਜਬੂਰੀਆਂ ਹੁੰਦੀਆਂ ਘਰ ਦੀਆਂ। ਤੇ ਪਚਕਾ ਮੇਰਾ ਤੇ ਜੀ ਕਰਦਾ ਕਿਸੇ ਵੇਲੇ ਕਾਰ ਲਈ ਬਾਹਰ ਬੈਠੀ ਹੁੰਦੀ ਆ ਤੇ ਪਚਕਾਰ ਪਚਕੂਰ ਕੇ ਤੇ ਮੈਂ ਇੱਧਰ ਲੈ ਆਵਾਂ।
ਤੇ ਤੂੰ ਮਿੱਠੀ ਪਿਆਰੀ ਰਹੋ ਥੋੜੀ ਜੀ, ਫੇਰ ਆਊਗੀ।
ਤੇ ਜੋਬਨ ਇੰਨੀ ਮੋਮੋ ਠਗਣੀ ਮਾਰ ਪੈਪ ਲਾਇਆ ਤੇ ਪੈਰ ਧੋਣ ਡਈ ਠੰਡੇ ਪਾਣੀ ਨਾਲ। ਹੈਂ, ਮੈਂ ਕਿਹਾ ਧੋਲਾ ਧੋਲਾ ਪੈਰ, ਜਿੱਦਾਂ ਮੇਰੇ ਸਿਰ 'ਚ ਸਵਾਹ ਪਾਈ ਨਾ ਗਰਮ ਗਰਮ, ਏਦਾਂ ਤੇਰੇ 'ਚ ਪੈਣੀ ਆ।
ਮਾਤਾ ਦੇ ਪੈਰ ਧੋਣ ਡਈ,
ਆਹੋ, ਐਡੀ ਛਿਪਲੀ ਜੀ ਉਹ।
ਉਹਨੂੰ ਵੀ ਸਾਰੀ ਸਮਝ ਆਣਾ ਵੀ ਪੈਸੇ ਆਉਣੇ ਆ।
ਉਹੀ ਗੱਲ, ਜੇ ਮੈਨੂੰ ਇੱਕ ਤਰੀਕ ਦੇਖਦੀ ਦੇਖਦੀ ਤੈਨੂੰ ਵੀ ਆ।
ਹਾਂ, ਉਹ ਤੂੰ ਟੈਨਸ਼ਨ ਨਾ ਲੈ, ਮੈਂ ਪ੍ਰੀਤ ਤੱਕ ਪਹੁੰਚੂਗਾ।
ਪਹਿਲਾਂ ਇਹਦੇ ਨਾਲ ਗੱਲ ਕਰੋ, ਜਾਓ। ਆਹ ਹੁਣ ਆਊ ਸਵਾਦ ਜਦੋਂ ਜਾ ਕੇ ਦਿਵਾਲੇ ਹੋਇਆ ਪੋਤਾ, ਸੁਣਾਉਂਗੀ ਨਾ ਇਹਨੂੰ ਵੀ ਸਗਾਤ ਨੂੰ, ਕਿੱਡਾ ਇਹਨੇ ਹੈ ਖਲਾਰੇ ਪਾਏ ਆ। ਆ ਮੀਸਣੀ ਜੀ ਨੂੰ ਮੈਂ ਐਵੇਂ ਸਮਝਦੀ ਹਾਂ, ਇਹ ਜਿੰਨੀ ਜ਼ਮੀਨ ਦੇ ਉੱਤੇ ਆ ਉਨੀ ਥੱਲੇ ਆ।
ਮਾਤਾ ਗੱਲ ਸੁਣ ਮੇਰੀ।
ਹੂੰ।
ਨਹੀਂ, ਜੋ ਕਰ ਗਈ ਪ੍ਰੀਤ ਠੀਕ ਕਰ ਗਈ, ਠੀਕ ਆ?
ਹਾਂ।
ਜੇ ਤੂੰ ਇੱਧਰ ਆ ਗਈ ਆ ਤੇ ਉਹਨੂੰ ਕਿਉਂ ਖਪਾਉਣ ਡਈ ਆ ਵਿਚਾਰੀ ਨੂੰ?
ਹਾਂ, ਨਹੀਂ, ਉਹਨੂੰ ਕੀ ਆਖਿਆ?
ਹੈਂ, ਪਿਲਸਣ ਦਾ ਕਿਉਂ ਤੁਸੀਂ ਕਹਿੰਦੇ
ਨਹੀਂ, ਉਹਨੂੰ ਹੀ ਕੀ ਆਖਿਆ?
ਅਸੀਂ ਕਿਹੜਾ ਭਾਜੀ ਉਹਨੂੰ ਆਵਾਜ਼ ਮਾਰਨ ਗਏ ਸੀ?
ਪੈਰ ਉਹ ਮੇਰੇ ਉਹ ਪੈਰ ਤੋਂ ਮੈਂ ਕਿਹਾ ਠੰਡਾ ਪਾਣੀ ਮੇਰੇ ਪੈਰਾਂ ਤੇ ਪਾ, ਆਈ ਭੁੜਕਦੀ, ਕਿੰਨਾ ਕੁ ਚਿਰ ਧੋਣੇ ਪੈਰ, ਫਲਾਂ ਠੀਕ।
ਕੀਤਾ ਨਾ ਵਧੀਆ ਕੀਤਾ, ਸਿਰ ਤੇ ਸੁਆਹ ਪਾਈ ਸਾਡੇ, ਠੀਕ ਆ? ਸਾਰੀ ਉਮਰ ਤੂੰ ਸਾਡੇ ਕੋਲ ਰਹੀ ਹੈ। ਜੇ ਇਹਦਾ ਤੇ ਕੋਈ ਕੰਮ ਹੀ ਨਹੀਂ ਬੋਲਣ ਦਾ ਵਿੱਚ, ਤੂੰ 100 ਵਾਰਾਂ ਬੋਲ ਉਹਨੂੰ, ਇਹਦਾ ਹੀ ਫਰਜ਼ ਬਣਦਾ ਬੋਲਣਾ।
ਉਹਨੂੰ ਨਾ ਸਮਝਾਵੀਂ।
ਤੇ ਅਸੀਂ ਕਦੋਂ ਤੁਹਾਡੇ ਘਰ ਜਾ ਕੇ ਬੋਲੇ ਹਾਂ?
ਪਹਿਲਾਂ ਕੀ ਕੋ ਕਰਦੀ ਸੀ, ਘਰ ਕੀ ਕੋ ਕਰਦੀ ਹੁੰਦੀ ਸੀ?
ਤੁਸੀਂ ਤੇ ਆਪ ਚੱਲ ਚੱਲ ਆਉਂਦੇ।
ਅੱਗੇ ਤੋਂ ਕਿੰਨੇ ਕੁ ਪੈਰ ਧੋਣੀ, ਫੇਰ ਕਹਿਣਾ ਬੋਲਦਾ।
ਤੇ ਅਸੀਂ ਅੱਗੇ ਤੁਹਾਡੇ ਘਰ ਹੀ ਤੇ ਤੁਸੀਂ ਪੈਰ ਧੋਣੇ ਸੀ, ਅਸੀਂ ਤੁਹਾਡੇ ਘਰ ਜਾ ਜਾ ਕੇ ਕਾਹਨੂੰ ਪੈਰ ਧੋਣੇ ਸੀ?
ਕਰਦਾ ਮੈਂ ਪ੍ਰੀਤ ਨਾਲ ਗੱਲ।
ਜਿਹੜੀ ਕਪੱਤ ਪਾ ਗਈ ਸਾਡੇ ਘਰ, ਤੇਰੇ ਨਾਲ ਮੈਂ ਕੀ ਹੁਣ?
ਉਹਨੂੰ ਸਮਝਾ ਕੇ ਰੱਖ।
ਬੰਦਾ ਹੋਵੇ ਤਾਂ ਮੈਂ ਗੱਲ ਕਰਾਂ।
ਉਹਨੂੰ ਸਮਝਾਓ ਜੇ ਮੈਂ ਹੁਣ ਆ ਗਈ ਆ ਨਾ।
ਇਹਨੂੰ ਵੀ ਸਮਝਾ।
ਤੇ ਬੰਦੇ ਨਾਲ ਨਹੀਂ ਕਰਨੀ ਤੇ ਆਪਣੀ ਜਨਾਨੀ ਨਾਲ ਹੀ ਕਰ ਲੋਗੇ ਤੇ ਬਹਿ ਕੇ।
ਕਰ ਲਈ ਉਹਨੇ ਤੋਂ ਮੈਂ ਪਿਲਸਣ ਦਾ ਨਹੀਂ ਅੱਧੋ ਅੱਧ, ਇਹਦੇ ਗੱਲ ਤਾਂ ਮੈਂ ਭਾਈਏ ਕੋਲ ਜਾ ਕੇ ਫੇਰ ਗੱਲ ਕਰਕੇ ਆਉਂਗਾ।
ਚੰਗਾ ਚੰਗਾ, ਉਹ ਮੌਕਾ ਉਹਦੇ ਦੱਸੂ। ਅੱਧੋ ਅੱਧ ਕਰ ਲੈਣੀ ਪੈਨਸ਼ਨ, ਜਿਹਦੇ ਘਰ ਰਹਿਣਾ ਉਹਨੂੰ ਦੇਣੀ ਆ।
ਗੱਲ ਕੋਈ ਨਹੀਂ ਆ ਮੰਮੀ, ਗੱਲ ਸਾਰੀ ਪੈਨਸ਼ਨ ਹੀ ਆ।
ਪੈਨਸ਼ਨ ਦਾ ਰੋਣਾ ਵਾ।
ਤਾਂ ਹੀ ਤੇ ਦੋਵੇਂ ਜੀ ਵਾਰ-ਵਾਰ ਆਉਂਦੇ ਆ।
ਹਾਂ, ਦਿੰਨੀ ਇਹਨਾਂ ਨੂੰ ਮੈਂ ਪੈਨਸ਼ਨ।
ਨਾ ਤੇ ਮੈਂ ਇੰਨੇ ਚਿਰ ਦੀ ਤੁਹਾਡੀ ਪੈਨਸ਼ਨ ਕਦੇ ਲਈ ਤੇ ਨਾ ਮੈਨੂੰ ਹੁਣ ਚਾਹੀਦੀ ਆ। ਇਹਨੂੰ ਕਹ ਵੀ ਵਾਧੂ ਦਾ ਮੇਰੇ ਨਾਲ ਨਾ ਆਣ ਕੇ ਆਡਾ ਲਾਇਆ ਕਰੇ, ਨਹੀਂ ਤੇ ਮੈਂ ਬਾਹਰ ਵਾਲੇ ਨੂੰ ਕਹਿਣਾ ਵੀ ਆਣ ਕੇ ਇੱਥੇ ਬਹਿ ਕੇ ਮਸਲਾ ਹੱਲ ਕਰੋ ਹੁਣ।
ਮਤਲਬ ਇਹਦਾ ਮਤਲਬ ਨਹੀਂ ਬੋਲਣ ਦਾ ਤੇਰੇ ਨਾਲ। ਮੈਂ ਜਿਹੜੀ ਗੱਲ ਕਰਨੀ ਮੇਰੇ ਨਾਲ ਕਰਨਾ।
ਵਾਰ-ਵਾਰ ਹੀ ਆ ਜਾਂਦੇ ਦੋਵੇਂ ਜੀ। ਗੱਲ ਤਾਂ ਹੋਈ ਇਹਨਾਂ ਨੇ ਕਰਨੀ ਨਹੀਂ ਆ, ਗੱਲ ਤਾਂ ਸਾਰਾ ਮਸਲਾ ਹੀ ਪੈਸਿਆਂ ਦਾ ਵਾ।
ਉਹ ਇਹਨਾਂ ਨੂੰ ਹੁਣ ਬਣੀ ਤਣੀ ਚੰਗੀ ਨਹੀਂ ਲੱਗਦੀ ਵੀ ਅੱਗੇ ਉਹਨਾਂ ਦੇ ਘਰ ਖੁਕੜੀ ਜੀ ਬਣੀ ਰਹਿਣਾ। ਜੀ ਕਰਦਾ ਮੇਰੇ ਲੀੜੇ ਧੋ ਦੇਣੇ, ਜੀ ਕਰਦਾ ਨਾ ਧੋਣੇ। ਨਹਾਤੀ ਧੋਤੀ ਨਹੀਂ ਉਹ ਚੰਗੀ ਲੱਗਦੀ ਦਵਿੰਦਰ ਨੂੰ।
ਉਹ ਕੋਈ ਗੱਲ ਵੀ ਨਹੀਂ ਮੰਮੀ, ਗੱਲ ਹੀ ਸਾਰੀ ਪੈਸਿਆਂ ਦੀ ਆ। ਹੁਣ ਪਹਿਲੀ ਤਰੀਕ ਆਉਂਦੀ ਆ, ਦੋਵੇਂ ਜੀ ਔਖੇ ਆ, ਵਾਰੀ ਵਾਰੀ ਆਉਂਦੇ ਆ ਵੀ ਲੜਾਈ ਲਈਏ ਤੇ ਮੰਮੀ ਇੱਧਰ ਆ ਜੇ ਹੁਣ।
ਰਹਿਣ ਔਖੇ ਦੇ ਸਾਡੇ ਤੇ ਸਾਡੀਆਂ ਬਾਂਗਰ ਨੂੰ ਇੱਕ ਦਿਨ।
ਚਲੋ ਕੋਈ ਗੱਲ ਨਹੀਂ, ਚਲੋ।
ਹਾਂ।
ਆ ਲਓ।
ਬਹਿ ਜਾ, ਇੱਥੇ ਬਹਿ ਜਾ। ਤੂੰ ਮੈਨੂੰ ਇਹ ਮੈਂ ਤੇ ਤੂੰ ਮੈਨੂੰ ਬਾਅਦ ਚ ਗੱਲ ਦੱਸੀ, ਪਹਿਲਾਂ ਮੇਰੀ ਸੁਣ।
ਹਾਂਜੀ, ਮੇਰੀ ਗੱਲ ਸੁਣੋ। ਹਾਂ ਹਾਂ,
ਤੂੰ ਕੱਲ ਪਰਸੋਂ ਦੀ ਆਈ ਆ, ਮੈਨੂੰ ਕੋਈ ਤੂੰ ਦੱਸਿਆ ਨਹੀਂ ਉਹਨਾਂ ਬਾਰੇ। ਤਾਂ ਹੁਣ ਮਾਤਾ ਮੈਨੂੰ ਦੱਸਣ ਡਈ ਆ ਵੀ ਮੰਮੀ ਉਹ ਜਿਹੜੇ ਆ ਉਹ ਸੁੱਖ ਨਾਲ ਹੋ ਗਏ ਆ।
ਦੱਸਣਾ ਕੀ ਸੀ, ਜਦੋਂ ਮੈਂ ਆਈ ਤੇ ਤੁਸੀਂ ਘਰ ਨਹੀਂ। ਰਾਤ ਨੂੰ ਤੁਸੀਂ ਲੇਟ ਆਏ ਬੰਬੀ ਤੋਂ, ਥੱਕੇ ਹਾਰੇ ਸੌਂ ਗਏ ਤੇ ਸਵੇਰ ਦੇ ਤੁਸੀਂ ਗਏ ਹੁਣ ਕੱਦੂ ਕਰਨ ਤੇ ਹੁਣ ਆਏ ਪੈਲੀ ਚੋਂ, ਤੇ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਤਾਂ ਸਗੋਂ ਆਪ ਤੁਹਾਡੇ ਨਾਲ ਗੁੱਸੇ ਹਾਂ ਵੀ ਇੰਨਾ ਕੁ ਹੋ ਗਿਆ ਵਾ ਘਰ ਦੇ ਵਿੱਚ, ਇਹਨਾਂ ਨੇ ਮੈਨੂੰ ਇੱਕ ਵਾਰ ਨਹੀਂ ਪੁੱਛਿਆ ਵੀ ਤੂੰ ਗਈ ਹਾਂ, ਕੀ ਕਰਕੇ ਆਈ, ਕੀ ਨਹੀਂ।
ਯਾਰ ਮੈਂ ਕੀ ਪੁੱਛਣਾ ਵਾ, ਮੈਂ ਤੇ ਹਨੇਰੇ ਸਵੇਰੇ ਆਉਣਾ ਵਾ। ਮੈਂ ਤੇ ਤੂੰ ਮੈਨੂੰ ਦੱਸੇਂਗੀ ਕੁਛ, ਤੂੰ ਕੋਈ ਦੱਸਿਆ ਨਹੀਂ। ਮੁੜ ਕੇ ਮੈਨੂੰ ਮਾਤਾ ਨੇ ਦੱਸਿਆ ਵੀ ਉੱਥੇ ਵਾਲੀ ਜਿਹੜੀ ਮੰਮੀ ਆ, ਉਹ ਸੱਸ ਤੇਰੀ ਹੋ ਗਈ ਆ ਸੁੱਖ ਨਾਲ।
ਸੁੱਖ ਨਾਲ ਕੀ ਹੋਣਾ ਵਾ, ਤੁਹਾਨੂੰ ਤੇ ਦਵਿੰਦਰ ਦੇ ਸੁਭਾਅ ਦਾ ਪਤਾ ਹੀ ਆ। ਹੁਣ ਜੇ ਬੰਦਾ ਅੱਜ ਦੀ ਮਹਿੰਗਾਈ ਵਿੱਚ ਸੋਚੇ ਤੇ ਜਿੰਨਾ ਪੈਸਾ ਮੰਮੀ ਲੈਣ ਡਏ ਆ, ਭਾਵੇਂ ਚੱਲ ਜਿੱਦਾਂ ਮਰਜ਼ੀ ਆ, ਤੇ ਮੈਂ ਨਾ ਕਮਾਉਂਦਾ, ਇਹੋ ਜਿਹੇ ਬਜ਼ੁਰਗ ਨੂੰ ਤੇ ਸੋਨੇ ਦੀਆਂ ਰੋਟੀਆਂ ਦੇ ਕੇ ਸਾਂਭੀ ਦਾ। ਨਾ ਵੀ ਕਮਾਉਂਦਾ ਹੋਵੇ ਹਾਂ, ਨਾ ਵੀ ਆਉਂਦਾ ਹੋਵੇ ਹਾਂ, ਇੱਕ ਮਾਂ ਸਾਨੂੰ ਕਿੱਦਾਂ ਪਾਲਦੀ ਆ, ਅਰਦਾਸਾਂ ਲੈ ਲੈ ਧੀਆਂ ਪੁੱਤ ਮੰਗਦੀ ਮਹਾਰਾਜ ਤੇ ਜਦੋਂ ਵਿਆਹ ਹੁੰਦਾ ਪਾਲੀ ਦੇ, ਫਿਰ ਆਖੀਦਾ ਚੰਗਾ ਪੜ੍ਹ ਜਾਣ, ਫਿਰ ਹਾਏ ਚੰਗੀ ਜਗ੍ਹਾ ਸੈੱਟ ਹੋ ਜਾਣ, ਤੇ ਫਿਰ ਕਿਤੇ ਰੱਬ ਕੋਲੋਂ ਮੰਗ ਮੰਗ ਕੇ ਤੇ ਨਵਾਂ ਪੁੱਤ ਲਈਦੇ ਵੀ ਇਹ ਵਿਆਹੇ ਜਾਣ। ਤੇ ਜੇ ਨਵਾਂ ਪੁੱਤ ਤਾਂ ਹੋ ਕੇ ਧੱਕੇ ਦੇਣ, ਫਿਰ ਤੇ ਮਾੜੀ ਗੱਲ ਵਾ ਨਾ। ਮੈਂ ਬੜਾ ਜੜਿਆ ਸੀ, ਮੈਂ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਦੀ ਕਿਸੇ ਗੱਲ ਦੇ ਵਿੱਚ ਆਵਾਂ, ਕਿਉਂਕਿ ਜਿੱਥੇ ਮੈਂ ਗੱਲ ਦੇ ਵਿੱਚ ਆਈ ਨਾ ਤੇ ਮੈਂ ਬਦਨਾਮੀ ਖੱਟਣੀ ਸੀ, ਤੇ ਪਰ ਉਹ ਮੇਰੇ ਪੱਲੇ ਪਾ ਕੇ ਛੱਡੀ ਇਹਨਾਂ ਨੇ। ਜੇ ਇਹ ਚੰਗੇ ਹੁੰਦੇ, ਆਪਣੇ ਘਰ ਦੇ ਫੈਸਲੇ ਆਪ ਲੈਂਦੇ, ਸਹੀ ਤਰੀਕੇ ਨਾਲ ਚੱਲਦੇ, ਤੇ ਮੈਨੂੰ ਕੀ ਲੋੜ ਸੀ ਬੁਰੇ ਬਣਨ ਦੀ। ਉਦੋਂ ਮੈਂ ਤੁਹਾਨੂੰ ਕਹਿੰਦੀ ਹਾਂ ਨਾਲ ਚੱਲੋ, ਚੰਗਾ ਹੋਇਆ ਤੁਸੀਂ ਨਹੀਂ ਚੱਲੇ। ਜੇ ਤੁਸੀਂ ਨਾਲ ਜਾਂਦੇ ਨਾ ਤੇ ਤੁਸੀਂ ਵੀ ਇਸ ਗੱਲ 'ਚ ਆਉਣਾ ਸੀ।
ਗਲਤ ਗੱਲ ਆ। ਮੈਂ ਤੂੰ ਕਹਿੰਦੀ ਰਹਿੰਦੀ ਨਾ ਵੀ ਤੂੰ ਜਾਂਦਾ ਨਹੀਂ, ਮੇਰੇ ਪੇਕੇ ਜਾਂਦਾ ਨਹੀਂ ਆ, ਬਹੁਤ ਘੱਟ ਜਾਂਦਾ। ਮੈਂ ਇਸ ਕਰਕੇ ਜਾਂਦਾ ਹਾਂ, ਉਹਨਾਂ ਨੂੰ ਇੱਕ ਤੇ ਜਿਹੜਾ ਜੋਬਨ ਉਹਨੂੰ ਤਮੀਜ਼ ਨਹੀਂ ਆ ਗੱਲ ਕਰਨ ਦੀ, ਦੂਸਰਾ ਮਿਲਣ ਵਰਤਣ ਦਾ ਨਹੀਂ ਪਤਾ ਵੀ ਪ੍ਰਾਹੁਣਿਆਂ ਦੇ ਕੀ ਸਥਾਨ ਹੁੰਦਾ, ਉਹਨੂੰ ਕਿੱਥੇ ਰੱਖਣਾ ਪੈਂਦਾ। ਆ ਵੇਖਿਆ ਵਾ, ਦੋ ਤਿੰਨ ਵਾਰ ਮਾਤਾ ਨੂੰ ਛੱਡਣ ਆਇਆ ਵਾ, ਬਰੂਹੇ 'ਚ ਮੁੜ ਜਾਂਦਾ ਰਿਹਾ, ਅੰਦਰ ਤੱਕ ਨਹੀਂ ਆਇਆ।
ਸੋਚਦਾ ਨਹੀਂ ਦਿਮਾਗ ਨਾਲ।
ਪਰ ਇੱਕ ਗੱਲ ਬਹੁਤ ਵਧੀਆ ਮੈਂ ਕਹਿੰਦਾ ਵਾਂ, ਜਿਹੜੀ ਮਾਤਾ ਨੂੰ ਕਰਤਾ ਤੁਸੀਂ ਸੁੱਖ ਦੇ ਨਾਲ, ਹੁਣ ਜਦੋਂ ਮਰਜ਼ੀ ਕਵੀਂ ਮੈਂ ਤੇਰੇ ਨਾਲ ਜਾਊਂਗਾ, ਕੋਈ ਗੱਲ ਨਹੀਂ, ਜ਼ਰੂਰ ਜਾਊਂਗਾ, ਕਿਉਂਕਿ ਉਹਨਾਂ ਨੂੰ ਤਮੀਜ਼ ਹੈ, ਪਤਾ ਵਾ ਕੁਛ।
ਗੁੱਸੇ ਬੜਾ ਸੀ ਮੇਰੇ ਨਾਲ। ਜੋਬਨ ਵੀ ਕਹਿੰਦਾ ਸੀ ਤੂੰ ਚੰਗੀ ਨਹੀਂ ਕਰਕੇ ਚੱਲੀ। ਮੈਂ ਕਿਹਾ ਜੇ ਤੂੰ ਆਪਣਾ ਸਟੈਂਡ ਲੈਣ ਜੋਗਾ ਹੁੰਦਾ, ਆਪਣੇ ਪੈਰਾਂ ਤੇ ਖੜਾ ਹੋਣ ਜੋਗਾ ਹੁੰਦਾ, ਤੇ ਮੈਨੂੰ ਇਹ ਲੈਣਾ ਨਹੀਂ ਪੈਣਾ ਫੈਸਲਾ।
ਪਤਾ ਹੁਣ ਲੱਗਣਾ ਜਿਹੜਾ 30-35 ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਸੀ ਨਾ ਮਾਤਾ ਦੀ, ਹੁਣ ਜਦੋਂ ਉਧਰ ਦਿੱਤੀ ਨਾ ਉਹਨੇ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਕਿਸ ਭਾਅ ਵਿਕਦੀ ਆ।
ਉਹ ਕਹਿੰਦੀ ਮੈਨੂੰ ਨਹੀਂ ਚਾਹੀਦੀ, ਉਹਦੇ ਚ ਸਿਦਕ ਬਥੇਰਾ ਵਾ। ਉਹ ਆਂਦੀ ਰੱਬ ਨੇ ਸਾਨੂੰ ਜਿੰਨੇ ਚ ਰੱਖਿਆ ਸੀ ਓਨੇ ਚ ਹੀ ਖੁਸ਼ ਆ, ਮੈਨੂੰ ਕੋਈ ਪੈਨਸ਼ਨ ਨਹੀਂ ਚਾਹੀਦੀ। ਮੈਨੂੰ ਇੰਨਾ ਹੀ ਬੜਾ ਵਾ ਵੀ ਮੇਰੇ ਨਿੱਕੇ ਨਿੱਕੇ ਨਿਆਣੇ ਆ, ਮੈਂ ਬੂਹੇ ਬੰਦ ਕਰਕੇ ਜਾਨੀ, ਘਰ ਰਹੂਗੀ ਲਾਗੇ ਧਿਆਨ ਰੱਖੂਗੀ।
ਉਹ ਇਹਨੂੰ ਤੇ ਚਾਹੀਦੀ ਆ ਨਾ, ਤਾਂ ਹੀ ਤੈਨੂੰ ਕਹਿੰਦਾ ਹੋਣਾ ਚੰਗਾ ਨਹੀਂ ਕਰਕੇ ਚੱਲੀ। ਉਹਨੂੰ ਪਤਾ ਲੱਗਿਆ ਕਿ ਮੇਰੀ ਤੇ ਪੱਕੀ ਪੱਕਾ ਹੀ ਖੇਤੀ ਰਹਿੰਦੀ ਹਰ ਮਹੀਨੇ।
ਚਲੋ ਜਿੱਦਾਂ ਮਰਜ਼ੀ ਵੀ ਆ ਨਾ, ਦੁੱਖ ਤੇ ਮੈਨੂੰ ਉਹਨਾਂ ਦਾ ਵੀ ਆ, ਆਖਰ ਮੇਰਾ ਭਰਾ ਵਾ, ਮਿਲਦਾ ਵਰਤਦਾ ਮੈਨੂੰ।
ਹਾਂ, ਪਰ ਤੇਰਾ ਭਰਾ ਵਾ, ਪਰ ਮੈਂ ਮੰਨਦਾ ਵਾਂ, ਪਰ ਇੱਕ ਗੱਲ ਸੁਣ, ਚਲੋ ਜਿਹੜੇ ਮਾਪੇ ਵਿਚਾਰੇ ਬਜ਼ੁਰਗ ਹੋ ਜਾਂਦੇ ਆ, ਤੁਰਿਆ ਨਹੀਂ ਜਾਂਦਾ ਜਾਂ ਕੋਈ, ਉਹਨਾਂ ਨਾਲ ਤਾਂ ਲੋਕੀ ਕਰਦੇ ਵੇਖੇ ਆ ਜਿਨ੍ਹਾਂ ਦਾ ਕੁਛ ਨਹੀਂ ਆ। ਓਏ ਉਹ ਤੇ ਇੰਨੀ ਪੈਨਸ਼ਨ ਲੈਣ ਡਈ ਆ, ਆਪਣੇ ਕਰਾਂ ਪੈਰਾਂ ਤੇ ਤੁਰੀ ਫਿਰਦੀ ਆ, ਚੰਗੀ ਭਲੀ ਇਹਨਾਂ ਨੂੰ ਹਜੇ ਤਗੜੀ ਆ, ਰੋਟੀ ਪਾਣੀ ਕਰਦੀ ਆ।
ਇੰਨੀ ਪੈਨਸ਼ਨ ਲੈਣ ਦੀ, ਮੈਂ ਇੰਨੇ ਚਿਰ ਦਾ ਕਿਹਾ ਨਾ ਵੀ ਉਹਨੂੰ ਇੱਕ ਫੋਨ ਹੀ ਲੈ ਦੋ, ਉਹ ਵੀ ਨਹੀਂ। ਪਤਾ ਨਹੀਂ ਇਹਨਾਂ ਦੇ ਢਿੱਡ 'ਚ ਕੀ ਵਹਿਮ ਵੀ 1000 ਰੁਪਏ ਦਾ ਫੋਨ ਤੇ ਉਹਨੇ ਆਪਣੇ ਕੋਲੋਂ ਲੈ ਲੈਣਾ, ਉਹਨੂੰ ਛੋਟਾ ਤੇ ਫੋਨ ਚਾਹੀਦਾ ਵਾ ਵੀ ਜਾਂ ਇੱਧਰ ਉੱਧਰ ਗੱਲਾਂ ਕਰੂਗੀ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ। ਮੰਮੀ ਨੂੰ ਵੀ ਬਾਕੀ ਮੈਂ ਸਮਝਾਈ ਆ, ਮੈਂ ਕਿਹਾ ਹੁਣ ਉੱਧਰੋਂ ਚੁੱਕ ਕੇ ਮੈਂ ਇੱਧਰ ਕੀਤਾ ਵਾ, ਹੁਣ ਇੱਥੇ ਢੰਗ ਤਰੀਕੇ ਨਾਲ ਰਹੋ, ਕੋਈ ਸ਼ਿਕਾਇਤ ਦਾ ਮੌਕਾ ਨਾ ਦਿਓ। ਮੈਂ
ਕੋਈ ਗੱਲ ਨਹੀਂ, ਐਰਕਾਂ ਪੈਨਸ਼ਨ ਮਿਲ ਲੈਂਦੇ ਤਾਂ ਮੰਮੀ ਤੇਰੀ ਨੂੰ, ਗੌਰਵ ਨੂੰ ਭੇਜੂਗਾ, ਉਹਦੇ ਕੋਲ ਰੁਪਈਆ ਲਊਗਾ 2-3 ਹਜ਼ਾਰ, ਤੇ ਉਹਨੂੰ ਇੱਕ ਨਾ ਬਟਨਾਂ ਵਾਲਾ ਸਾਦਾ ਜਿਹਾ ਫੋਨ ਆਉਂਦਾ, ਲੈ ਕੇ ਦੇ ਆਊਗਾ, ਨਾਲੇ ਨੰਬਰ ਨੰਬਰ ਪੰਜਾਬੀ 'ਚ ਫੀਡ ਕਰਕੇ ਦੇ ਆਊਗਾ। ਉਹ ਇੱਥੇ ਗੱਲਬਾਤ ਤੇ ਕਰ ਲੇ ਬੰਦਾ,
ਹਾਂ ਇਹ ਵੀ ਗੱਲ ਠੀਕ ਆ। ਪੈਸੇ ਤੇ ਚੱਲ ਉਹਦੇ ਹੀ ਹੋਣੇ ਵਿਚਾਰੀ ਦੇ, ਭਾਵੇਂ ਜਿੱਦਾਂ ਮਰਜ਼ੀ ਨਾ।
ਪੈਸੇ ਤਾਂ ਉਹਦੇ ਹੋਣੇ ਆ।
ਮੈਨੂੰ ਆਉਣ ਲੱਗਿਆ ਬੜਾ ਤਰਸ ਜਿਹਾ ਆਇਆ।
ਹਾਂ,
ਕਈ ਗੱਲਾਂ ਹੁੰਦੀਆਂ ਜਿੱਥੇ ਬੰਦਾ ਰਹਿਣ ਗਿੱਝਾ ਹੋਵੇ, ਏਦਾਂ ਤਾਂ ਫਿਰ ਧੱਕੇ ਹੀ ਆ ਨਾ।
ਉਹ ਇੱਥੇ ਹੁਣ ਚੰਗੇ ਨਹੀਂ ਲੱਗੀਦਾ, ਨਹੀਂ ਤਾਂ ਅਸੀਂ ਇੱਥੇ ਲੈ ਆਈਏ।
ਤੇ ਮੇਰੀ ਗੱਲ ਸੁਣੋ, ਗੱਲ ਤੇ ਮੈਂ ਤੁਹਾਡੇ ਨਾਲ ਇਹ ਕਰਨ ਲੱਗੀ ਹਾਂ ਵੀ ਅੱਜ ਸਵੇਰ ਦੀ ਬੰਬੀਆਂ ਦੀ ਬੱਤੀ ਆਉਣ ਡਈ ਆ, ਥੋੜਾ ਬਹੁਤਾ ਕੱਦੂ ਹੋਇਆ ਵਾ, ਝੋਨੇ ਤੇ ਲੇਟ ਹੋ ਗਏ, ਇੰਨੀ ਗਰਮੀ ਪੈਣ ਡਈ ਆ।
ਉਹ ਪਾਣੀ ਛੱਡਿਆ, ਪੱਠਿਆਂ ਨੂੰ ਛੱਡਿਆ ਈ ਉਹ ਤੇ ਛੱਡਿਆ ਇੱਕ ਵਾਰ ਚ ਵੇਖੋ ਪੈ ਗਿਆ ਤੇ ਕਰ ਦੇਣਾ, ਕੱਲ੍ਹ ਨੂੰ ਕਰਨਾ।
ਕੱਲ ਤੇ ਨਹੀਂ ਨਾ ਅਜੇ ਕੋਈ ਝੋਨਾ ਲੱਗਣ ਦਾ ਹੈਗਾ?
ਨਹੀਂ ਨਹੀਂ, ਹਜੇ ਨਹੀਂ, ਕੱਲ੍ਹ ਨਹੀਂ ਹੈਗਾ।
ਕੱਲ ਮੈਂ ਸ਼ਹਿਰ ਜਾਣਾ ਜਰਾ ਕੁ ਗੌਰਵ ਦੇ ਨਾਲ, ਮੈਂ ਤਾਂ ਪੁੱਛਣ ਡਈ ਹਾਂ, ਦੋ ਤਿੰਨ ਸਮਾਨ ਘਰ ਦੇ ਲਿਆਉਣ ਵਾਲੇ ਨਿੱਕੇ ਨਿੱਕੇ।
ਚੱਲ ਠੀਕ ਆ, ਲੇਬਰ ਵੀ ਮਿਲੂ ਤਾਂ ਹੀ ਆ ਨਾ ਹਜੇ, ਤਾਂ ਹੀ ਪਨੀਰੀ ਪੁੱਟਾਂਗੇ।
ਅੱਛਾ।